ਪੰਜਾਬ ਦੇ ਵਿੱਚ ਸ਼ਰੇਆਮ ਮਾਈਨਿੰਗ ਮਾਫੀਆ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਲਗਾਤਾਰ ਹਜੇ ਤੱਕ ਸਰਕਾਰ ਨੇ ਚੁੱਪ ਵੱਟੀ ਹੋਈ ਹੈ ਤੇ ਉੱਥੇ ਹੀ ਕੁਲਵੀਰ ਜੀਰਾ ਦੇ ਵੱਲੋਂ ਇੱਕ Video ਪੋਸਟ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਕਿਹਾ ਕਿ ਤੁਹਾਡੇ ਹੁੰਦੇ ਹੋਏ ਸ਼ਰੇਆਮ ਮਾਈਨਿੰਗ ਹੋ ਰਹੀ ਹੈ, ਪਰੰਤੂ ਇਸ ਦੇ ਮਾਮਲੇ ਦੇ ਵਿੱਚ ਤੁਸੀਂ ਬਿਲਕੁਲ ਹੀ ਚੁੱਪ ਹੋ। ਤੇ ਜਿਸ ਤੋਂ ਬਾਅਦ ਮਾਈਨਿੰਗ ਮਾਫੀਆ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਤੇ ਪੁਲਿਸ ਮੁਲਾਜ਼ਮ ਤੇ ਪਲਟਵਾਰ ਕੀਤਾ ਹੈ ਤੇ ਜਿਹੜੀ ਇਹ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਸ਼ਰੇਆਮ ਮਾਈਨਿੰਗ ਮਾਫੀਆ ਦਾ ਧੰਦਾ ਚੱਲ ਰਿਹਾ ਹੈ ਤੇ ਜਿਸ ਦੇ ਦੌਰਾਨ ਪ੍ਰਸ਼ਾਸਨ ਨੇ ਬਿਲਕੁਲ ਹੀ ਅਣਦੇਖਾ ਕੀਤਾ ਹੋਇਆ ਹੈ ਤੇ ਉੱਥੇ ਹੀ ਪਲਟਵਾਰ ਹੈ ਜਿਹੜਾ ਸਰਕਾਰ ਤੇ ਕੀਤਾ ਹੈ। ਪੂਰੀ Video ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਕੁਲਵੀਰ ਜੀਰਾ ਦੇ ਵੱਲੋਂ ਮਾਈਨਿੰਗ ਮਾਫੀਆ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਨੂੰ ਘੇਰਿਆ ਹੈ।
ਵੀ ਚੱਲਦੇ ਆ।
ਤੇ ਕੈਮਰਿਆਂ ਤੇ ਕੱਢ ਲਓ, ਮੇਰੇ ਕੈਮਰਿਆਂ ਦੀਆਂ ਮਾੜੀਆਂ ਜਿਹੜੀਆਂ ਪੁਲ ਦੇ ਉੱਤੋਂ ਲੰਘਦੀਆਂ ਇੱਧਰ ਨੂੰ ਪਈਆਂ ਨੇ, ਜਿਹੜਾ ਪਰਾਂ ਨੂੰ ਲੰਘਦੀਆਂ ਤਾਂ ਦੱਸ ਦਿਓ। ਸ਼ਰੇਆਮ ਤੁਸੀਂ ਦੋ, ਇੱਕ ਹਰੀਕਿਆਂ ਵਾਲੇ ਤਰਨ ਤਾਰਨ ਜ਼ਿਲ੍ਹਾ ਗੁਰਦੀਪੁਰ ਆਈ ਬਈ ਥਾਣੇਦਾਰਾ, ਉਰਾ ਗੱਲ ਸੁਣ। ਤੁਸੀਂ ਹੋ ਹਰੀਕਿਆਂ ਵੱਲੋਂ, ਉਹ ਫਿਰੋਜ਼ਪੁਰ ਦੀ ਪੁਲਿਸ ਖੜੀ ਏ, ਆਹ ਸਾਹਮਣੇ ਵੇਖੋ, ਜੇ ਨਹੀਂ ਚੱਲਦੀਆਂ ਪਈਆਂ ਤਾਂ ਦੱਸ ਦਿਓ। ਚੱਲਦੀਆਂ ਪਈਆਂ ਜਾਂ ਇੱਧਰ ਆਣ ਕੇ ਬਿਆਨ ਲੈ ਵੀ ਥਾਣੇਦਾਰ ਦੇ ਨਜਾਇਜ਼ ਮਾਈਨਿੰਗ ਹੋ ਰਹੀ ਜਾਂ ਨਹੀਂ ਹੋ ਰਹੀ।
ਨਹੀਂ, ਨਜਾਇਜ਼ ਨਹੀਂ, ਬਿਆਨ ਸਰ ਜਿੰਨੇ ਮਰਜ਼ੀ ਲਓ, ਬਿਆਨ ਦੀ ਨਹੀਂ ਕੋਈ ਗੱਲ।
ਨਹੀਂ, ਬਿਆਨ ਸਾਡੇ ਤੁਸੀਂ ਕਾਹਦੇ ਲੈਣੇ ਜੀ?
ਤੁਸੀਂ ਇੰਨਾ ਗੱਲ ਦੱਸ ਦਿਓ ਕਿ ਮਾਈਨਿੰਗ ਹੋ ਰਹੀ ਹੈ ਨਾ।
ਨਹੀਂ, ਮੈਂ ਨਹੀਂ ਕੋਈ, ਪਰ ਸਾਡੇ ਕੋਲੋਂ ਨਹੀਂ ਜਿੰਨਗੇ।
ਮੈਨੂੰ ਇੱਕ ਗੱਲ ਦੱਸੋ, ਉਹ ਪੋਕ ਲਾਈਨ ਲੱਗੀ, ਟਰਾਲੀਆਂ ਭਰਦੀ ਪਈ ਹੈ ਜਾਂ ਨਹੀਂ ਭਰਦੀ ਪਈ?
ਟਰਾਲੀਆਂ ਭਰ ਰਹੀ ਆ, ਲੇਕਿਨ ਸਰ ਸਾਡੇ ਕੋਲੋਂ ਕੋਈ ਨਹੀਂ ਜੇ ਲੰਘੀ।
ਵਿਖਾ ਬਈ ਉੱਤੇ।
ਜੇ ਸਾਡੇ ਕੋਲੋਂ ਲੰਘਦੀ ਆ, ਅਸੀਂ ਰੋਕਦੇ ਉਹਨਾਂ ਨੂੰ।
ਨਹੀਂ ਨਹੀਂ, ਉਹ ਏਰੀਆ ਜਿਹੜਾ ਜੀਰੇ ਹਲਕੇ ਦਾ ਪੈਂਦਾ ਆ ਵੀ ਆ।
ਪੁੱਛਿਆ ਜਾਂਦਾ ਜੀਰੇ ਦਾ ਪਿੰਦਾ ਜੀ।
ਗੁਰਦੀਪ ਸਿੰਘ ਥਾਣੇਦਾਰ ਇੱਧਰ ਆ। ਗੁਰਦੀਪ ਆ ਆਈ ਮਾੜਾ ਜਿਹਾ।
ਨਾਕਾ ਵੈਸੇ ਆ ਵੀ ਜੀਰੇ 'ਚ ਹੀ ਪੈਂਦਾ ਵਾ ਮਖੂ 'ਚ ਹੀ।
ਨਾਕਾ ਏਰੀਆ ਤੇ ਆ ਵੀ ਫਿਰੋਜ਼ਪੁਰ ਦਾ ਹੀ ਆ।
ਤੇ ਫਿਰ ਤੁਸੀਂ ਮੈਨੂੰ ਦੱਸੋ ਕਿ ਸਾਹਮਣੇ ਤੁਸੀਂ ਵੇਖੀ ਜਾਂਦੇ ਹੋ, ਆਹ ਤੁਹਾਡਾ ਨਾਕਾ ਲੱਗਾ ਹੋਇਆ, ਸਾਹਮਣੇ ਮਾਈਨਿੰਗ ਹੁੰਦੀ ਪਈ ਆ।
ਸਰ, ਸਾਡੀ ਤਾਂ ਗੱਲ ਸੁਣੋ, ਜੇ ਸਾਡੇ ਵੱਲੇ ਆਵੇ ਤੇ ਫਿਰ
ਇੱਕ ਬੰਨੇ ਮੁੱਖ ਮੰਤਰੀ ਤੇ ਡੀਜੀਪੀ ਕਹਿੰਦੇ ਅਸੀਂ ਇਹ ਨਾ ਚਿੱਟਾ ਵਿਕਣ ਦਈਏ, ਨਾ ਨਜਾਇਜ਼ ਰੇਤਾ।
ਸਾਡੇ ਵਾਲੇ ਪਾਸੇ ਸਰ ਲੰਘਦੀਆਂ ਨਹੀਂ ਅਸੀਂ ਤਾਂ ਕਹਿੰਦੇ
ਗੁਰਦੀਪ ਸਿੰਘ ਜੀ, ਤੁਸੀਂ ਜੀਰੇ ਵੱਲੋਂ ਡਿਊਟੀ ਲੱਗੀ, ਦੱਸੋ ਬਈ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਉਹ ਪੋਕਲੇਨ ਚੱਲਦੀ ਦੀਂਦੀ ਹੈ ਜਾਂ ਨਹੀਂ ਦੀਂਦੀ? ਚੱਲਦੀ ਪਈ ਹੈ ਨਾ। ਲੈ ਵੀ ਇਹਨਾਂ ਦੇ ਬਿਆਨ, ਪੋਕਲੇਨ ਵੀ ਚੱਲ ਰਹੀ ਹੈ, ਟਰਾਲੀਆਂ ਵੀ ਭਰਦੇ ਪਏ ਨੇ। ਦੱਸੋ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ? ਤੇ ਬੋਲਦੇ ਨਹੀਂਗੇ। ਮੈਂ ਡੀਜੀਪੀ ਨੂੰ ਪਾ ਹਟਿਆ Video, ਮੁੜ ਕੇ ਜਵਾਬ ਦਿਓ ਤੁਸੀਂ।
ਨਹੀਂ, ਅਸੀਂ ਤੇ ਸਰ ਬੋਲਣ
ਐਕਸ਼ਨ ਜਿਹੜਾ ਆਉਣਾ ਉਹ ਤੁਹਾਡੇ ਤੇ ਆਉਣਾ ਹੈ। ਸਾਹਮਣੇ ਬੈਠੇ ਤੁਹਾਡੇ ਕੈਮਰੇ, ਜੇ ਤੁਹਾਡੀਆਂ ਅੱਖਾਂ ਦੇ ਕੈਮਰੇ ਨਹੀਂ ਕੰਮ ਕਰਦੇ ਪਏ, ਅੱਖਾਂ ਦੇ ਕੈਮਰਿਆਂ 'ਚ ਮਾਈਨਿੰਗ ਹੋਈ ਜਾਂਦੀ ਹੈ, ਫਿਰ ਦੱਸੋ ਹੋਰ ਕਿਵੇਂ?
ਕੀ ਹਾਲ ਨੇ? ਹਾਂਜੀ ਐਮਐਲਏ ਸਾਹਿਬ, ਕਿਉਂ ਗਰਮ ਹੋਈ ਜਾਂਦੇ ਹੋ?
ਨਹੀਂ ਨਹੀਂ ਯਾਰ, ਤੁਸੀਂ ਦੱਸੋ, ਜੇ ਤਾਂ ਮਾਈਨਿੰਗ ਨਹੀਂ ਚੱਲਦੀ ਤਾਂ ਦੱਸ ਦਿਓ।
ਸਰ ਅਸੀਂ ਤੇ ਕਹਿੰਦੇ
ਦੱਸ।
ਨਹੀਂ, ਥਾਣੇ ਵਾਲਿਆਂ ਦਾ ਕੰਮ ਆ, ਸਾਡਾ ਨਾ ਨਾਕੇ ਤੇ
ਹੋ ਰਹੀ ਆ, ਪਰ
ਨਹੀਂ ਨਹੀਂ, ਤੁਹਾਡੇ ਨਾਕੇ ਤੋਂ ਜਿਹੜਾ ਤੁਹਾਡੇ ਨਾਕੇ ਤੋਂ, ਇੱਕ ਮਿੰਟ, ਮੈਂ ਐਸਐਸਪੀ ਫਿਰੋਜ਼ਪੁਰ ਨੂੰ Video ਪਾਈਆਂ ਤੁਹਾਡੀਆਂ, ਇਧਰੋਂ ਲੰਘਦੀਆਂ ਪਏ ਨੇ, ਟਿੱਪਰ ਲੰਘਦੇ ਪਏ ਆ ਰਾਤ ਦੇ।
ਸਾਨੂੰ ਦੱਸਿਆ ਇੱਥੋਂ ਰੋਕਣ ਨਹੀਂ ਲੰਘਣ ਨਹੀਂ ਦਿੰਦੇ। ਨਹੀਂ, ਇੱਥੋਂ ਤਾਂ ਨਹੀਂ ਲੰਘੀ ਕੋਈ।
ਨਹੀਂ ਸਰ, ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਇਥੋਂ ਨਹੀਂ ਅਸੀਂ ਕਹਿ ਰਹੇ ਹਾਂ ਵੀ
ਇਹ ਤਾਂ ਆਵੇ ਇਹਨਾਂ ਦਾ ਨਾਕਾ, ਸਾਡੇ ਇੱਧਰੋਂ ਅਸੀਂ ਸਾਡਾ ਉੱਧਰਲਾ ਬੰਨਾ,
ਮੈਂ ਥਾਣੇਦਾਰਾ ਤੈਨੂੰ Video ਵਿਖਾਉਣਾ, ਇਹ ਕਿਹੜੀ ਗੱਲ ਹੈ? ਤੂੰ ਕਹਿੰਦਾ ਸਾਡੇ ਕੈਮਰੇ ਲੱਗੇ ਨੇ, ਮੈਂ ਤੈਨੂੰ Video ਵਿਖਾਉਣਾ। ਮੈਂ ਐਸਐਸਪੀ ਨੂੰ,
ਆਪਣੇ ਤਾਂ ਉਧਰੋਂ ਲੰਘਦੀ ਨਹੀਂ ਕੋਈ।
ਇੱਕ ਮਿੰਟ ਯਾਰ, ਮੈਨਿੰਗ ਤਾਂ ਜੀਰੇ ਏਰੀਆ 'ਚ ਹੋ ਰਹੀ ਹੈ। ਜੀਰੇ ਏਰੀਆ ਤੋਂ ਤਰਨ ਤਾਰਨ ਨੂੰ ਜਾ ਰਹੇ ਆ, ਬਠਿੰਡੇ ਨੂੰ ਜਾ ਰਹੇ ਆ। ਹਾਲੇ ਤੈਨੂੰ ਹੁਣੇ ਤੁਹਾਡੇ ਐਸਐਸਪੀ ਨੂੰ ਭੇਜ ਕੇ ਹਟਿਆ।
ਤੁਸੀਂ ਐ ਤੁਹਾਡਾ ਯਾਰ ਜਮਾ ਧੱਕਾ ਕਰੋ ਕਿ ਐਮਐਲਏ ਤੁਹਾਨੂੰ ਜੋ ਨਰੇਸ਼ ਕਟਾਰੀਆ ਕਹੀ ਜਾਂਦਾ ਉਵੇਂ ਕੀਤੀ ਜਾਓ। ਆਲੇ ਮੈਂ ਬਕਾਇਦਾ ਲੋਕੇਸ਼ਨ ਪਾਈ ਹੈ, ਆਲੇ ਆਹ ਲੋਕੇਸ਼ਨ ਹੈ, ਠੀਕ ਹੈ। ਆ ਖੱਡ ਚੱਲਦੀ ਪਈ ਹੈ ਸ਼ਰੇਆਮ, ਲੈ ਦੱਸ। ਆਲੇ ਆਲੇ ਆ ਤੁਹਾਡੇ ਵਾਲਾ ਪੁਲ ਹੀ ਹੈ, ਕਿਸੇ ਹੋਰ ਦਾ ਤਾਂ ਨਹੀਂ। ਵੇਖ ਲਾ, ਆਲੇ ਆ ਸਭ ਟਿੱਪਰ ਤੁਹਾਡੇ ਪੁਲ ਤੋਂ ਲੰਘਦੇ ਪਏ ਆ, ਤੁਸੀਂ ਕਹਿੰਦੇ ਲੰਘਦੇ ਨਹੀਂ ਪਏ। ਇੰਨੀ ਨੇਰਗਰਦੀ ਨਾ ਕਰੋ। ਮੈਂ ਜੇ ਆਪਦੀ ਆਈ ਤੇ ਆ ਗਿਆ, ਮੈਂ ਖੱਡੇ ਤੇ ਵੀ ਜਾਊਂ। ਹੁਣ ਤੁਸੀਂ ਇੱਕ ਮਿੰਟ, ਤੁਸੀਂ ਇੱਕ ਮਿੰਟ, ਤੁਸੀਂ ਇਨਫੋਰਮੇਸ਼ਨ, ਗੁਰਦੀਪ ਇੱਧਰ ਆ ਬਈ, ਥਾਣੇਦਾਰ ਸਾਹਿਬ ਇੱਧਰ ਆਓ, ਇੱਧਰ ਆਹ ਵੇਖ ਲਓ ਭਗਵੰਤ ਮਾਨ ਜੀ, ਆਹ ਹਾਲਾਤ ਨੇ ਪੁਲਿਸ ਦੇ। ਆਹ ਨਾਕਾ ਲਾਇਆ ਤੁਸੀਂ, ਇੱਥੋਂ ਹੀ ਚਿੱਟਾ ਲੰਘਦਾ, ਇੱਥੋਂ ਹੀ ਰੇਤਾ ਲੰਘਦੀ ਏ, ਇੱਥੇ ਹੀ ਸਾਰਾ ਕੁਝ ਹੁੰਦਾ। ਔਰ ਤੁਸੀਂ ਕਹਿੰਦੇ ਕਿ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਕੀ ਵਧੀਆ ਕੰਮ ਕਰ ਰਹੀ ਹੈ? ਆ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ। ਮੈਂ ਜਿੰਨੀ ਵਾਰ Video ਪਾਉਣਾ, ਮੈਨੂੰ ਥ੍ਰੈਟ ਕਾਲਾਂ ਆਉਂਦੀਆਂ ਨੇ ਕਿ ਤੈਨੂੰ ਜਾਨੋਂ ਮਾਰ ਦਿਆਂਗੇ। ਪਰ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ ਲੈ ਕੇ, ਪੰਜਾਬ ਦੀ ਲੜਾਈ ਲੈ ਕੇ ਅਸੀਂ ਇਸੇ ਤਰ੍ਹਾਂ ਲੜਦੇ ਰਵਾਂਗੇ। ਆ ਤੁਹਾਡੀ ਪੁਲਿਸ ਹੀ ਵੇਖ ਰਹੀ ਹੈ ਕਿ ਮਾਈਨਿੰਗ ਚੱਲਦੀ ਹੈ, ਤੁਹਾਡੀ ਪੁਲਿਸ ਹੀ ਤੁਹਾਨੂੰ ਦੱਸ ਰਹੀ ਹੈ ਸਾਰਾ ਕੁਝ। ਆ ਬਕਾਇਦਾ ਮੈਂ ਫੇਰ ਇੱਕ ਵਾਰ ਫੇਰ ਕਵਾਂਗਾ ਕਿ ਇੱਕ ਵਾਰ ਫੇਰ ਵਿਖਾਇਆ ਜਾਵੇ ਜ਼ੂਮ ਕਰਕੇ ਕਿ ਪੁਲਿਸ ਦੇ ਸਾਹਮਣੇ ਚੱਲ ਰਿਹਾ ਕਿ ਨਹੀਂ ਚੱਲ ਰਿਹਾ।